ਕੀ ਖਿਆਲ ਹੈ?
ਮੇਰੇ ਖਿਆਲ 'ਚ ਮੈਨੂੰ ਤਾਂ ਲੱਗਦਾ ਇਹ ਪੰਦਰਾਂ ਟੱਪੂ, ਪੰਜਾਹ ਟੱਪੂ। ਹੂੰ
ਤੇ ਬਾਬੇ ਘੋੜਾ ਵੀ ਜਮਾਂ ਨਵਾਂ ਪਿਆ, ਤੂੰ ਆ ਵੇਖ, ਅਰੇ ਬੰਦਾ ਫੋਟੋ ਵੇਖ ਲੈ ਆਪਦੀ ਵਿੱਚ।
ਨਵਾਂ ਨਵਾਂ ਫੋਨ ਲਾ ਲਾ ਕੀ ਬਾਈ ਚੱਕੀ ਜਾਂਦਾ ਰੇਸ।
ਲਓ ਜੀ, ਸੰਤਾਲੀ ਤੋਂ ਤਿੰਨ ਹਜ਼ਾਰ ਹੋਰ ਪੈ ਗਿਆ ਇਕੱਠਾ। ਸਾਢੇ ਛੇ ਹੋ ਗਿਆ ਬਈ, ਸਾਢੇ ਸਾਢੇ ਛੇ ਤੇ ਗੱਲ ਪਹੁੰਚ ਗਈ।
ਕਹਿੰਦੇ ਬਾਪੂ ਨੇ ਫੋਨ ਲਾਇਆ ਵਾ, ਉਹ ਕਹਿੰਦਾ ਕੋਈ ਚੱਕਰ ਨਹੀਂ, ਘਰੇ ਲੈ ਕੇ ਜਾਣਾ ਅੱਜ।
ਸਤਿ ਸ੍ਰੀ ਅਕਾਲ ਮਿੱਤਰੋ, ਅੱਜ ਦੀ ਵੀਡੀਓ 'ਚ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਹਾਂ ਪਿੰਡ ਰੌਤਾ ਕੋਆਪਰੇਟਿਵ ਸੁਸਾਇਟੀ ਵਿੱਚ, ਜਿੱਥੇ ਕਿ ਖੇਤੀਬਾੜੀ ਸੰਦਾਂ ਦੀ ਬੋਲੀ ਹੈਗੀ, ਜਿਹਦੇ ਵਿੱਚ ਨਿਊ ਹਾਲੈਂਡ ਸਪੈਸ਼ਲ ਐਡੀਸ਼ਨ ਅਠਾਰਾਂ ਮਾਡਲ ਟਰੈਕਟਰ ਹੈ ਤੇ ਹੋਰ ਵੀ ਖੇਤੀਬਾੜੀ ਦੇ ਸੰਦ ਨੇ, ਜਿਵੇਂ ਰੂਟਾਵੇਟਰ, ਸੁਪਰ ਸੀਡਰ, ਤੇ ਖੁੱਲ੍ਹੀ ਬੋਲੀ ਹੈਗੀ ਤੇ ਬੋਲੀ ਸ਼ੁਰੂ ਹੋਣ ਲੱਗੀ ਹੈਗੀ। ਪੂਰੀ ਵੀਡੀਓ ਨਾਲ ਬਣੇ ਰਹੋ ਤੇ ਤੁਹਾਨੂੰ ਦਿਖਾਵਾਂਗੇ ਕਿਹੜੇ ਕਿਹੜੇ ਸੰਦ ਨੇ ਜੀ, ਤੇ ਜਿਹੜੇ ਜਿਹੜੇ ਬੰਦੇ ਨੇ ਸਿਕਿਉਰਿਟੀ ਭਰੀ ਉਹਨਾਂ ਦੇ ਵੀ ਨਾਮ ਬੋਲੇ ਜਾਣਗੇ। ਵੀਡੀਓ ਨਾਲ ਬਣੇ ਰਹੋ। ਤੇ ਰੂਟਾਵੇਟਰ, ਸੁਪਰ ਸੀਡਰ, ਮੱਕੀਆਂ ਮੁੱਕੀਆਂ ਵਾਲੀਆਂ ਮਸ਼ੀਨਾਂ, ਤੇ ਜਿਹੜਾ ਇਕੱਠ ਆ ਨਾ ਉਹ ਵੀ ਠਾਠਾਂ ਮਾਰਦਾ ਗਾ।
ਲਓ ਵੀ ਮਿੱਤਰੋ, ਕਹਿੰਦੇ ਇਕੱਠ ਆ ਜਿਹੜਾ ਹੋ ਗਿਆ ਸਾਹ ਦੀ ਧੂਈ ਤੇ ਦੇ ਵਿੱਚ ਟਰੈਕਟਰ ਦੀ ਜਿਹੜੀ ਪਹਿਲੀ ਬੋਲੀ ਹੈ
ਪਹਿਲੀ ਬੋਲੀ ਟਰੈਕਟਰ ਤੋਂ ਸ਼ੁਰੂ ਹੋਊ ਜੀ।
ਤੇ ਉਹ ਸ਼ੁਰੂ ਹੋ ਰਹੀ ਆ ਬਈ।
ਲਓ ਜੀ, ਬੋਲੀ ਜਿਹੜੀ ਉਹ ਸ਼ੁਰੂ ਹੋ ਰਹੀ ਹੈਗੀ।
ਤੇ ਕੀ ਰੇਟ ਹੋਊਗਾ, ਰਾਖ ਵੀ ਰਾਖ ਕੀ ਹੋਊਗੀ, ਦੇਖਦੇ ਆ ਮਿੱਤਰੋ।
ਲਿਆਓ ਵੀ, ਚੱਲ ਗਏ ਸ਼ੁਰੂ।
ਹਾਂਜੀ,
ਹਾਂਜੀ,
ਚਾਰ ਲੱਖ ਪਝੱਤਰ ਹਜ਼ਾਰ ਨਿਰਧਾਰਤ ਬੋਲੀ ਸਰਕਾਰੀ ਆ ਬਾਈ।
ਉੱਚੀ ਬੋਲਿਓ ਜੀ।
ਠੀਕ ਹੈ ਜੀ।
ਬੋਲੀ ਕਰਤਾ ਜੋ ਬੋਲੀ ਜਿਹਨੇ
ਚਾਰ ਲੱਖ ਤੇ ਪਝੱਤਰ ਹਜ਼ਾਰ ਰੁਪਏ ਦੀ ਕੀਮਤ ਹੈ ਤੇ
ਰੌਂਤੇ ਕੋਆਪਰੇਟਿਵ ਸੁਸਾਇਟੀ ਦੇ ਵਿੱਚ ਖੜੇ ਆ ਆਪਾਂ ਜੀ।
ਹਾਂਜੀ,
ਟਰੈਕਟਰ ਦੀ ਬੋਲੀ ਆ, ਪਹਿਲੀ ਸਰਕਾਰੀ ਕੀਮਤ ਚਾਰ ਲੱਖ ਪਝੱਤਰ ਹਜ਼ਾਰ ਰੁਪਿਆ।
ਠੀਕ ਹੈ ਜੀ।
ਗਿਆਰਾਂ ਬੰਦਿਆਂ ਨੇ ਬੋਲੀ ਦੇਣ ਦੀ ਖਾਤਰ ਸਿਕਿਉਰਿਟੀ ਦਿੱਤੀ ਆ।
ਜੀ
ਬੋ- ਬੋਲ ਸਕਦਾ ਵੀ ਕਿਹੜਾ ਬੰਦਾ ਕਿੰਨੀ ਦਿੰਦਾ।
ਜੀ, ਤੇ ਕਹਿੰਦਾ ਦੱਸ ਦਿਓ ਜੀ, ਕਾਪੀ ਕਾਗਜ਼ ਸੁਸਾਇਟੀ ਦੇ ਨਾਮ ਆ ਕਾਪੀ ਕੂਪੀ ਇਹਦੀ?
ਹਾਂਜੀ, ਸੁਸਾਇਟੀ ਦੇ ਨਾਂ ਤੇ ਜੀ।
ਠੀਕ ਹੈ। ਲਓ ਜੀ,
ਚਾਰ ਲੱਖ ਤੇ ਪਚੱਤਰ ਹਜ਼ਾਰ ਰੁਪਇਆ ਕੀਮਤ ਹੈ ਨਾ ਜੀ ਟਰੈਕਟਰ ਦੀ,
ਆਹ ਕਾਪੀ ਤੁਹਾਨੂੰ ਦਿਖਾ ਦੇਣੀ। ਕਿੰਨੀ ਕੁ ਹੈ ਕੀਮਤ ਜਿਹੜੀ ਭਰ ਕੇ ਟਰੈਕਟਰ ਦੇਵੋਗੇ ਜੀ ਅੱਜ ਇਹਦੀ? ਨਹੀਂ, ਉਦਾਂ ਜਦੋਂ ਤੋੜਨਾ ਹੋਇਆ ਜੀ ਕਿੰਨੇ ਪਰਸੈਂਟ?
ਤੋੜਨਾ ਹੋਇਆ ਸਾਰੀ ਕੀਮਤ ਲੈ ਕੇ ਫੇਰ ਦਿੱਤਾ ਜਾਊਗਾ ਜੀ।
ਠੀਕ ਹੈ ਜੀ,
ਲੱਗਦੇ ਸਾਰੀ ਪੇਮੈਂਟ ਲਈ ਜਾਊ।
ਠੀਕ ਹੈ ਜੀ।
ਨਗਦ ਪੇਮੈਂਟ
ਹੈ
ਪੰਜ ਲੱਖ ਜੀ।
ਪੰਜ ਹੋਰ ਪਾ ਦਿਓ ਜੀ,
ਪੰਜ ਲੱਖ ਰੁਪਈਆ।
ਕੀ ਨਾਂ ਹੈ ਜੀ? ਨਾਂ ਬੋਲੀ ਚੱਲਿਓ। ਨਾਇਬ ਸਿੰਘ ਦੇ ਨਾਂ ਪੰਜ ਲੱਖ ਰੁਪਿਆ ਜੀ।
ਪੰਜ ਲੱਖ ਦਾ ਬਾਈ ਨੇ ਕੀਮਤ ਲਾਈ ਹੈ ਟਰੈਕਟਰ ਤੇ, ਤੇ ਕੀਮਤ ਰੱਖੀ ਸੀ ਚਾਰ ਲੱਖ ਪਚੱਤਰ ਹਜ਼ਾਰ ਰੁਪਈਆ।
ਨਾਇਬ ਸਿੰਘ ਸਨ ਨਾਇਬ ਸਿੰਘ ਸਨ ਪੂਰਨ ਸਿੰਘ,
ਪੰਜ ਉੱਤੇ ਪਾ ਦਿਓ ਜੀ ਮੇਰਾ।
ਪੰਜ ਲੱਖ ਰੁਪਿਆ। ਅੱਗੇ ਚੱਲੋ ਜੀ। ਅਮਰੀਕ ਸਿੰਘ ਜੀ, ਅਮਰੀਕ ਸਿੰਘ ਪੰਜ ਲੱਖ ਪੰਜ ਹਜ਼ਾਰ ਰੁਪਿਆ ਜੀ।
ਲੋ ਜੀ, ਪੰਜ ਲੱਖ ਤੇ ਪੰਜ ਹਜ਼ਾਰ ਰੁਪਈਆ ਅਮਰੀਕ ਸਿੰਘ ਨੇ ਲਾਇਆ ਹੈਗਾ।
ਨਾ ਨਾ, ਜਦ ਤੱਕ ਪੈਸਾ ਖੜਾ। ਪੰਜ ਲੱਖ ਪੰਜ ਹਜ਼ਾਰ ਰੁਪਿਆ ਜੀ।
ਲੋ ਜੀ,
ਹਾਂ, ਪੰਜ ਹਜ਼ਾਰ ਬਸ ਠੀਕ ਆ। ਪੰਜ ਲੱਖ
ਲੱਗਣਗੇ।
ਲੋ ਜੀ, ਲਾਈਵ ਬੋਲੀ ਆ ਵੀਰੇ, ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦੱਸਾਂਗੇ।
ਅਮਰੀਕ ਸਿੰਘ ਪੰਜ ਲੱਖ ਪੰਜ ਹਜ਼ਾਰ ਰੁਪਇਆ ਜੀ। ਕੀ
ਪੰਜ
ਲਓ
ਨਾਂ ਹੈ ਜੀ?
ਪੱਚੀ। ਲਓ ਜੀ,
ਜੀ, ਕੀ ਨਾਮ ਬਾਈ?
ਹੈਂ? ਮਨਜਿੰਦਰ ਸਿੰਘ।
ਮੰਨਾ ਸਿੰਘ ਮੰਨਾ, ਪੰਜ ਪੱਚੀ।
ਮੰਨਾ ਮੰਨਾ ਕਹਿੰਦੇ ਆ ਬਾਈ ਨੇ, ਲੈ ਪੰਜ ਪੱਚੀ ਚੱਕਤਾ।
ਕਿਹੜਾ ਪਿੰਡ ਆ ਬਾਈ ਦਾ?
ਖੁੱਲ ਗਏ ਰੌਂਤਾ।
ਮਨ- ਮਨਜਿੰਦਰ ਸਿੰਘ ਪੰਜ ਲੱਖ ਪੱਚੀ ਹਜ਼ਾਰ ਰੁਪਇਆ ਜੀ।
ਲਓ ਜੀ, ਲਓ ਜੀ,
ਪੈਂਤੀ। ਲਓ ਜੀ, ਨੈਬ ਸਿੰਘ
ਨੈਬ ਸਿੰਘ ਪੂਰਨ ਸਿੰਘ ਜੀ
ਹੂੰ ਪੈਂਤੀ ਜੀ।
ਪੈਂਤੀ।
New Holland special edition.
ਹੋਰ ਪਾ ਦੇ ਪੰਜ ਹਜ਼ਾਰ,
ਪੰਜ ਲੱਖ ਪੈਂਤੀ ਹਜ਼ਾਰ ਜੀ।
ਸਹੀ ਹੈਗੀ। ਪੰਜ ਹੋਰ
ਪੰਜ ਲੱਖ ਚਾਲੀ ਹਜ਼ਾਰ ਆੜੇ ਦਾ।
ਪਾੜੇ ਦਾ ਪਾਓ ਜੀ ਪੰਜ ਹਜ਼ਾਰ।
ਪੰਜ ਕਿਹਨੇ ਪਾਇਆ ਸੀਗਾ ਜੀ?
ਮੈਂ ਵੀ ਪਾਏ, ਬਾੜੇ ਨੇ ਪਾਤਾ ਜੀ, ਪੰਜ ਪਾਤਾ।
ਕੀ ਨਾਮ ਕੀ?
ਚਲੋ ਹਾਂ, ਬਟਨ ਦੱਬੀ ਮੜਾ ਜਿਹਾ ਇੱਧਰ ਨੂੰ। ਲਓ ਵੀ ਪੰਜ ਚਾਲੀ ਦੇ ਬਾਗੀ ਮਿੱਤਰੋ,
ਲੋ ਵੀ ਉੱਤਰ ਬਹਿ ਗਏ, ਕਹਿੰਦੇ ਹੁਣ ਉੱਪਰ ਬਹਿ ਕੇ ਬੋਲੀ ਹੋਊਗੀ, ਸੈਲਫ ਨਾ ਮਾਰ ਦਿਓ।
ਪੰਜ ਚਾਲੀ ਦੇ ਬਾਗੀ।
ਪੰਜ ਚਾਲੀ ਜੀ।
ਪੰਜ ਲੱਖ ਚਾਲੀ ਹਜ਼ਾਰ
ਕਿੰਨੇ ਬਾਤੇ?
ਚਾਲੀ ਦਾ ਇੱਧਰ ਹੋਇਆ ਪਿਆ ਪਾੜੇ
ਇੱਧਰ ਹੋਇਆ ਪਿਆ।
ਪੰਤਾਲੀ ਹੋ ਗਿਆ।
ਪੰਤਾਲੀ,
ਖੜਾ ਬੂਮਣਾ
ਪੰਜ ਪੰਤਾਲੀ।
ਮਲਕੀਤ ਸਿੰਘ ਪੰਜ ਪੰਤਾਲੀ ਜੀ।
ਪੰਜ ਪੰਤਾਲੀ।
ਪੰਤਾਲੀ ਹੋ ਗਿਆ ਜੀ।
ਨਾ ਬੋਲਦਿਆ ਕਰੋ ਮੇਰਾ ਵੀ ਜਿਹੜਾ ਬੋਲੀ ਦਿੰਦਾ।
ਕੀ ਨਾਮ ਵੀਰੇ? ਮਲਕੀਤ।
ਮਲਕੀਤ ਸਿੰਘ।
ਮਲਕੀਤ ਸਿੰਘ।
ਲਓ ਜੀ,
ਚਲੋ ਜੀ, ਬੋਲੋ ਅੱਗੇ।
ਬੋਲੋ।
ਛੇਵੀਂ ਬੋਲੀ ਭਰੀ ਗਈ ਜੀ ਪੰਜ ਲੱਖ ਪੰਤਾਲੀ ਹਜ਼ਾਰ।
ਲਓ ਜੀ, ਅਠਾਰਾਂ ਮਾਡਲ ਤੇ ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਇਆ ਲੱਗ ਗਿਆ।
ਚੱਕ ਦੇ ਯਾਰ, ਚੱਕ ਦੇ, ਚੱਕ ਦੇ, ਕੁਛ ਨਹੀਂ ਹੁੰਦਾ।
ਨਿਊ ਹਾਲੈਂਡ ਛੱਤੀ ਤੀਹ।
ਪੰਜਾਹ ਕਰਦੇ, ਪੰਜਾਹ
ਪੰਜਾਹ ਕਰਦੇ ਕਹਿੰਦਾ ਫਿਰ
ਸਾਢੇ ਪੰਜ ਹੋ ਗਿਆ, ਸਾਢੇ ਪੰਜ।
ਸਾਢੇ ਪੰਜ ਲੱਖ ਰੁਪਈਆ।
ਆ ਦੇਖੋ ਲੀਲਾ ਕੋੜਾ ਕਿਹੜਾ ਅੱਜ ਲੈ ਕੇ ਜਾਂਦਾ।
ਹੂੰ
ਬਾਈ ਕਹਿੰਦੇ ਬਾਹਰ ਨਹੀਂ ਜਾਣ ਦੇਣਾ, ਪਿੰਡ 'ਚ ਹੀ ਰੱਖਣਾ। ਮੋਹ ਹੁੰਦਾ ਨਾ ਨਾ ਗੱਲ ਸਹੀ ਆ ਬਾਈ, ਪਿੰਡ ਦੀ ਖੇਤੀ ਕਰਦਾ ਰਿਹਾ ਟਰੈਕਟਰ ਨਾ ਮੋਹ ਹੋ ਜਾਂਦਾ।
ਤੇ ਪੰਜਾਹ ਹਜ਼ਾਰ ਰੁਪਇਆ ਹੋ ਗਿਆ ਮਿੱਤਰੋ। ਕਿੰਨਾ ਹੋ ਗਿਆ ਜੀ?
ਪੰਜ ਪੰਜਾਹ ਜੀ।
ਸਾਢੇ ਪੰਜ ਲੱਖ ਰੁਪਈਆ ਹੋ ਗਿਆ ਬਾਈ ਵੱਲੋਂ ਲਾਇਆ। ਤੇ ਅੱਗੇ ਦੱਸੋ ਜੀ।
ਲਓ ਜੀ
ਲਓ ਜੀ, ਮੰਨੇ ਨੇ ਵੀ
ਪੰਜ ਲੱਖ ਤੇ ਸੱਠ ਦਸ ਕਰਦਾ, ਸੱਠ ਹਜ਼ਾਰ ਹੋ ਗਿਆ।
ਦਸ। ਲਓ ਜੀ ਪੰਜ ਸੱਠ।
ਪੰਜ ਦਸ ਪਾ ਦੇ, ਬਾਹਲਾ ਪੰਜ ਕ ਪਾ ਦੇ,
ਇਕੱਠ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਲਾਈਵ ਬੋਲੀ ਆ ਵੀਰੇ।
ਲਓ ਜੀ ਟਰੈਕਟਰ ਦੀ ਬੋਲੀ ਮਿੱਤਰੋ ਹੋ ਗਈ ਪੰਜ ਲੱਖ ਤੇ ਸੱਠ ਹਜ਼ਾਰ ਰੁਪਇਆ।
ਪੰਜ ਐਨ ਪਾ ਦੇ।
ਸੱਠ ਹਜ਼ਾਰ ਰੁਪਇਆ ਕੀਮਤ ਹੋ ਗਈ ਨਿਊ ਹਾਲੈਂਡ ਛੱਤੀ ਤੀਹ ਪਲੱਸ ਸਪੈਸ਼ਲ ਐਡੀਸ਼ਨ। ਹੌਲੀ ਹੌਲੀ।
ਅਠਾਰਾਂ ਬਾਈ।
ਕਿਉਂ ਬਾਈ, ਮਾੜਾ ਕਰੋ ਮਨ ਦਾ। ਠੰਡਾ ਠੰਡੇ।
ਕੋਹ ਨਹੀਂ ਦਾ ਬੂਟਾ ਯਾਰ, ਚੱਲਣ
ਲਓ ਜੀ, ਗੱਲ ਜਮਾ ਏ ਹੁਣ ਤਨਾਨੇ ਦੀ ਆਈ ਪਈ ਐ।
ਕਰਦੇ ਹੁਣ। ਕਿਉਂ?
ਹੁਣ ਤਾਂ ਪੰਜ ਹਜ਼ਾਰ ਨਹੀਂ ਮਿਲ ਜੂਗਾ।
ਉੱਤੋਂ ਹੱਸਦਾ, ਅੰਦਰ ਗੋਲਾ ਕੋਈ ਹੋਰ ਵੱਜਿਆ ਪਿਆ ਹੈ।
ਪਾ ਦੇ ਹਜ਼ਾਰ ਦੋ ਹਜ਼ਾਰ।
ਆਪਦੇ ਨੇ, ਠੀਕ ਆ।
ਸਾਰੇ ਆਪਦੇ ਆ, ਅਸੀਂ ਅਸੀਂ ਚੱਲ ਕੇ ਆਏ ਵੀ ਸੀ ਤੁਹਾਡੇ ਆ।
ਹਾਂ,
ਤੇ ਕੋਈ ਬਾਂਹ ਦੇ ਬਾਰਾਂ ਤੇਰਾਂ ਕਿੱਲੇ ਆ, ਲੈ ਲੈ ਮਰ ਜਾ।
ਕੋਈ ਨਾ, ਲਾਉਣ ਦੇ ਉੱਤੋਂ ਦੀ ਹੋਰ ਲਾਉਣਗੇ, ਫੇਰ ਲਾ ਦਾਂਗੇ।
ਇਹਦਾ ਚੱਕ ਹੀ ਦੇਣੇ ਬਣਾ ਕੇ ਬਾਈ।
ਨਹੀਂ, ਉਹਨਾਂ ਉੱਤੋਂ ਦੀ ਬਾਹਰ ਨਹੀਂ ਕਰਨਾ ਹੈਗਾ।
ਪੰਜ ਲੱਖ ਤੇ ਸੱਠ ਹਜ਼ਾਰ।
ਹਾਂ ਬਈ, ਬੋਲੋ ਹੁਣ।
ਲਓ ਜੀ,
ਪੰਜ ਸੱਠ ਤੇ ਬੋਲੀ ਖੜੀ ਆ ਵੀ ਬੋਲੀ ਕਰਦਾ, ਬੋਲੀ ਦੇ ਸਕਦੇ ਆ ਹੁਣ।
ਪੰਜ
ਪੰਜ
ਪੰਜ ਪੈਂਹਠ।
ਪੈਂਹਠ ਬਾਈ ਵੱਲੋਂ।
ਪੈਂਹਠ,
ਕਿਹੜਾ ਪਿੰਡ, ਕਿਹੜਾ ਜੀ?
ਹਰਨੇਕ ਸਿੰਘ।
ਕਿਹੜਾ ਪਿੰਡ ਬਾਬੇ?
ਬਾਗਾ ਪੁਰਾਣਾ।
ਬਾਗੇ ਪੁਰਾਣੇ ਵਾਲਿਆਂ ਨੇ ਲਾ।
ਲਓ ਜੀ, ਪੰਜ ਪੈਂਹਠ ਦੇ ਬਾਗੀ ਗੱਲ ਮਿੱਤਰੋ।
ਕਿਉਂ, ਇਹ ਵੀ ਆਪਦੇ ਨੇ, ਇਹ ਵੀ ਆਪਦੇ ਨੇ, ਇਹ ਵੀ ਆਪਦੇ ਨੇ।
ਹੁਣ ਤਾਂ ਦੇ ਦੇ ਹਜ਼ਾਰ ਕ ਬੋਲੀ, ਕੁਛ ਨਹੀਂ ਹੁੰਦਾ।
ਆ ਦੇਖੋ, ਹੁਣ ਪਿੰਡ 'ਚ ਰਹਿਣਾ ਚਾਹੀਦਾ ਘੋੜਾ।
ਕੱਚੀ ਹੋ ਗਈ ਗੱਲ ਹੁਣ। ਪਿੰਡ 'ਚ ਰਹਿਣਾ ਚਾਹੀਦਾ ਕਹਿੰਦਾ ਸੀ ਘੋੜਾ।
ਆਏ ਹਾਏ,
ਬਸ ਕਰਦੇ ਹੁਣ ਤਾਂ ਟਰਾਲੀ ਵੀ ਖੇਤ ਚੱਲ, ਲਾ ਦੇ ਲਾ ਦੇ।
ਸੱਤਰ ਹੋ ਗਿਆ, ਸੱਤਰ ਕਿਹਦਾ ਹੋ ਗਿਆ?
ਕਿਹਦਾ ਲਾਇਆ?
ਪੰਜ ਅੱਸੀ ਰਵਿੰਦਰ ਸਿੰਘ।
ਆ ਜਾ ਇੱਧਰ, ਆ ਜਾ, ਆ ਜਾ, ਆ
ਆ
ਮੜਿਆ ਦਿਖਾਇਓ ਜੀ
ਜਾ।
ਜਾਓ ਜੀ, ਆ ਜਾਓ।
ਕੀ ਨਾਮ ਬਾਈ?
ਕਿਹੜਾ ਪਿੰਡ ਆ ਬਾਈ?
ਹਰਵਿੰਦਰ ਮੋਗਾ ਜੀ।
ਕੀ ਨਾਮ ਹੈ ਜੀ?
ਨਾਂ ਕੀ ਆ ਬਾਈ?
ਕਿਹੜਾ ਪਿੰਡ ਇਹਨਾਂ ਦਾ ਜੀ?
ਮੋਗੇ ਤੋਂ। ਮੋਗਾ
ਮੋਗੇ ਤੋਂ। ਸੱਤਰ ਕਿ ਅੱਸੀ ਕਰਤਾ ਜੀ? ਅੱਸੀ ਕਰਤਾ ਬਾਈ, ਪੰਜ ਅੱਸੀ, ਪੰਜ ਅੱਸੀ ਕਰਤਾ ਜੀ।
ਅੱਸੀ ਹੋ ਗਿਆ। ਫੜੀ ਮੋਬਾਈਲ ਮਾੜਾ ਜਿਹਾ।
ਲਿਓ ਜੀ, ਲਿਓ।
ਪਚਾਸੀ ਲੱਖ ਜੀ। ਤੇਰਾ ਕੀ ਨਾਮ ਬਾਈ, ਦੱਸੋ।
ਉਹ ਪਹਿਲਾਂ ਤੇਰਾ ਕਿੰਨਾ ਸੀ ਬਾਈ? ਕਿੰਨਾ ਸੀ ਤੁਹਾਡਾ?
ਆ ਰਵਿੰਦਰ।
ਨਹੀਂ, ਕਿੰਨੇ ਲਾਏ ਆ ਤੁਸੀਂ?
ਅੱਸੀ।
ਅੱਸੀ ਅੱਸੀ ਲਾਇਆ।
ਪੰਜ ਅੱਸੀ ਹੋਇਆ ਵਾ।
ਅੱਸੀ ਤੋਂ ਬਾਅਦ ਚ ਕਿਹਨੇ ਲਾਏ ਨੇ ਪੈਸੇ?
ਕਿਸੇ ਨੇ ਨਹੀਂ ਲਾਏ।
ਉਹਦੇ ਬਾਈ ਨੇ ਲਾਇਆ ਮਲਾ।
ਕਿਹੜੇ ਬਾਈ ਨੇ ਲਾਇਆ ਜੀ?
ਪ੍ਰੀਤ ਨੇ ਲਾ ਦੇ ਬਾਈ ਨੇ ਪਚਾਸੀ।
ਠੀਕ ਹੈ ਜੀ, ਆ ਬਾਈ ਨੇ ਲਾਤਾ ਜੀ।
ਕਿਹੜਾ ਪਿੰਡ ਬਾਈ?
ਬਠਿੰਡਾ। ਇਹ ਆ ਖੁੱਲੀ ਬੋਲੀ।
ਬਠਿੰਡਾ ਨਹੀਂ, ਹੋਰ ਕੋਈ ਪਿੰਡ। ਕਿਹੜਾ ਪਿੰਡ ਕਿਹਾ ਬਾਈ ਨੇ?
ਬਾਈ ਜੀ
ਕਿੱਡਾ ਮੋਗੇ, ਮੋਗੇ।
ਪੰਜ ਪਚਾਨਵੇਂ ਕਰਤਾ ਬਾਈ ਨੇ।
ਪੰਜ ਪਚਾਨਵੇਂ।
ਪੰਜ ਪਚਾਨਵੇਂ ਬਾਈ ਦਾ, ਪਚਾਨਵੇਂ ਲਾਤਾ।
ਉਹ ਬਾਈ ਦਾ ਪਹਿਲਾਂ ਵਾਲੇ ਦਾ ਜੀ।
ਰਵਿੰਦਰ ਸੀ ਹੈ ਜੀ।
ਰਵਿੰਦਰ, ਰਵਿੰਦਰ ਇਹਦਾ ਨਾਮ ਬਾਈ ਦਾ?
ਰਵਿੰਦਰ, ਹਾਂ ਹਾਂ।
ਹਾਂ ਬਾਈ, ਰਵਿੰਦਰ ਹੈ ਜੀ।
ਪੰਜ ਪਚਾਨਵੇਂ ਨੀਲਾ ਘੋੜਾ।
ਕਹਿਣ ਵਾਲਾ ਮਾੜਾ ਮੋਬਾਈਲ ਖੋਲ ਕੇ ਲਗਾ, ਬਾਹਾਂ ਦੁਖੀ ਜਾਂਦੀਆਂ ਮੇਰੀ।
ਲਓ ਜੀ, ਨੀਲੇ ਘੋੜੇ ਤੇ ਛੇ ਲੱਖ ਰੁਪਈਆ ਹੋ ਗਿਆ ਮਿੱਤਰੋ,
ਛੇ ਬਾਈ
ਕਿਹਦਾ ਹੋ ਗਿਆ?
ਛੇ ਲੱਖ ਰੁਪਈਆ,
ਵੈਰੀ ਗੁੱਡ।
ਛੇ ਲੱਖ ਹੋ ਗਿਆ ਜੀ ਨਿਊ ਹਾਲੈਂਡ ਛੱਤੀ ਤੀਹ ਤੇ।
ਛੇ ਲੱਖ ਲੱਗ ਗਿਆ ਮੇਰੇ ਵੀਰੋ ਘੋੜੇ ਦੇ। ਕਿਹੜਾ ਪਿੰਡ ਕਿਹੜਾ ਬਾਈ ਤੁਹਾਡਾ?
ਚਾਰ ਪਚੱਤਰ ਤੋਂ ਜਿਹੜੀ ਆ ਬੋਲੀ ਸ਼ੁਰੂ ਹੋਈ ਸੀ।
ਬਾਗਾ ਪੁਰਾਣੇ ਵਾਲਿਆਂ ਨੇ।
ਬਾਘੇ ਪੁਰਾਣੇ ਦੇ ਵੀਰ ਨੇ ਛੇ ਲੱਖ ਰੁਪਈਆ ਲਾਤਾ ਜੀ।
ਛੇ ਲੱਖ ਰੁਪਏ
ਲਓ ਜੀ ਬਾਈ, ਜਿਹਦੇ ਕਰਮਾਂ ਚ ਹੋਇਆ ਹਨਾ।
ਜਿਹਦੇ ਵੇਖੋ ਘਰੇ ਡੱਬਾ ਕਿਹੜਾ ਲੈ ਕੇ ਜਾਂਦਾ ਮੇਰੇ ਵੀਰੋ ਅੱਜ।
ਹਾਂਜੀ,
ਛੇ ਦਸ, ਛੇ ਦਸ ਲੱਖ,
ਛੇ ਲੱਖ ਦਸ ਰੁਪਈਆ।
ਉਹ ਆਹ ਗਏ ਮੁੰਡੇ ਓਏ,
ਲਓ ਜੀ, ਛੇ ਲੱਖ ਤੇ ਦਸ ਹਜ਼ਾਰ ਹੋ ਗਿਆ।
ਉਹ ਆਹ ਗਏ ਮੁੰਡੇ। ਮਾੜਾ ਦਿਖਾਈ ਬਾਈ ਨੂੰ ਯਾਰ, ਦਸ ਇਕੱਠਾ ਹੋ ਜਾਗਾ।
ਦਸ ਇਕੱਠਾ ਪਾਤਾ ਬਾਈ ਨੇ।
ਲੈ ਵੀ ਗੱਲ ਮੁੰਡਿਓ, ਤੇਰਾ ਹੋਈ ਪਈ ਆ। ਛੇ ਪੰਦਰਾਂ,
ਛੇ ਪੰਦਰਾਂ
ਛੇ
ਛੇ ਪੰਦਰਾਂ
ਵੀਰੇ ਮੌਕੇ ਵਾਲੇ ਬਾਈਆਂ ਨੇ।
ਪੰਦਰਾਂ ਕਿਹੜਾ ਬਾਈ ਆ?
ਆਹ ਦੇ ਖੜੇ ਆ। ਛੇ ਪੰਦਰਾਂ ਜੀ।
ਪੂਰਾ ਭਰ ਤੂੰ ਪੈ ਗਿਆ। ਚਾਰ ਪਝੱਤਰ ਤੋਂ ਲੈ ਕੇ ਛੇ ਪੰਦਰਾਂ ਦੇ ਗੱਲ ਹੋ ਗਈ।
ਹੁਣ ਦੇਖੋ ਬਾਈ ਕਿਹੜਾ ਲੈ ਕੇ ਜਾ ਰਿਹਾ।
ਕੱਲਾ ਪੰਜ ਸੌ ਨਹੀਂ, ਛੇ।
ਛੇ ਵੀਹ,
ਛੇ ਵੀਹ, ਛੇ ਵੀਹ ਲਾਤਾ ਬਾਈ,
ਆ ਮੈਦਾਨ ਤੇ ਖੜਾ ਮੁੰਡਾ ਵੀ ਇਹਨੇ ਲਾਤਾ ਸੇ ਵੀ।
ਛੇ ਲੱਖ ਵੀਹ ਹਜ਼ਾਰ
ਲੱਖ ਤੇ ਵੀਹ ਹਜ਼ਾਰ ਰੁਪਇਆ ਲਾਤਾ।
ਉੱਚੀਆਂ ਗੱਲਾਂ ਹੋ ਗਈਆਂ ਮਿੱਤਰੋ।
ਛੇ ਲੱਖ ਵੀਹ ਹਜ਼ਾਰ ਰੁਪਇਆ ਲੱਗ ਗਿਆ ਨੀਲੇ ਘੋੜੇ ਤੇ।
ਤੇ ਆਪਣੇ ਉਹ ਬਾਈ ਨੇ ਲਾਤਾ
ਅਠਾਰਾਂ ਮਾਡਲ ਦਾ ਟਰੈਕਟਰ ਹੈ ਜੀ ਇਹ, ਫਸਟ ਓਨਰ, ਸੁਸਾਇਟੀ ਦੇ ਨਾਮ ਹੀ ਆ।
ਲਓ ਜੀ, ਛੇ ਲੱਖ ਤੇ ਵੀਹ ਹਜ਼ਾਰ ਰੁਪਇਆ।
ਕਿੰਨਾ ਹੋ ਗਿਆ ਬਾਈ ਅਮਰੀਕ? ਛੇ ਲੱਖ ਤੇ ਪੱਚੀ ਹਜ਼ਾਰ।
ਛੇ ਲੱਖ ਪੱਚੀ ਹਜ਼ਾਰ ਰੁਪਇਆ ਵੀਰੇ ਕਰਤਾ ਬਾਈਆਂ ਨੇ।
ਛੇ ਲੱਖ ਪੱਚੀ ਹਜ਼ਾਰ।
ਇਸ ਤੋਂ ਬਾਅਦ ਕਿਸੇ ਨੇ ਮੇਰੇ ਹਿਸਾਬ ਨਾਲ ਨਹੀਂ ਲਾਈ।
ਕਿਹੜੇ ਬਾਈ ਨੇ ਲਾਇਆ?
ਉਹ ਬਾਈ ਨੇ ਕਾਲੀ ਪੱਗ ਵਾਲੇ ਨੇ।
ਹੈ ਬਾਈ ਕੋਈ ਹੋਰ ਅੱਗੇ?
ਲੈ ਬਾਈ ਨੂੰ ਖਿੱਚ ਕੇ ਦਿਖਾ ਦਿੰਨੇ ਆ।
ਬਾਈ ਮੂਸੇ ਵਾਲੇ ਦੇ ਕਹਿਣ ਕੋਈ ਹੈਗਾ ਕੋਈ ਹੋਰ?
ਸਤਾਈ ਹੋ ਗਿਆ ਬਾਈ, ਸਤਾਈ।
ਸਤਾਈ ਕਿਹਨੇ ਲਾਇਆ ਹੋਰ?
ਸਤਾਈ ਬਾਈ ਕਿਹੜਾ?
ਆ ਦੇਖ ਠੰਡਾ।
ਆ ਬਾਈ ਨੇ ਲਾਤਾ ਛੇ ਲੱਖ ਤੇ ਸਤਾਈ,
ਠੀਕ ਆ, ਸਤਾਈ ਹਜ਼ਾਰ ਰੁਪਇਆ
ਛੇ ਲੱਖ ਤੇ ਸਤਾਈ ਹਜ਼ਾਰ। ਕਿਹਨੂੰ ਕਹਿਣਾ ਬਾਈ? ਕੋਲੇ ਜਾ ਬਾਈ ਮਾੜਾ ਜਿਹਾ ਤੇ ਕੋਲੇ ਜਾ ਕੇ ਚਲਾ।
ਆ ਬਾਈ ਨੇ।
ਛੇ ਲੱਖ ਤੇ ਸਤਾਈ ਹਜ਼ਾਰ।
ਕਿੰਨਾ? ਅਠਾਈ ਕਰਤਾ ਬਾਈ ਨੇ ਬਾਈ, ਅਠਾਈ, ਅਠਾਈ ਕਰਤਾ।
ਅਠਾਈ ਕਰਤਾ ਬਾਈ, ਅਠਾਈ।
ਲੋ ਬਾਬੇ, ਹੁਣ ਤੁਹਾਡੇ ਤੇ ਖੜੀ ਆ ਇੱਕ।
ਬਾਬੇ ਕੀ ਲੱਗਦਾ ਫਿਰ?
ਇਹ ਐਂ ਲੱਗਦਾ ਪੂਰਾ ਤੀਹ ਤੀਹ ਇਕੱਤੀ ਹੋਊਗਾ।
ਲੱਗਦਾ ਲੱਗਦਾ ਤਾਂ ਐ ਵੀ ਤੀਹ ਵੀ ਪਾਰ ਹੋ।
ਲੈ ਵੀ ਬਾਈ ਕਿੰਨਾ ਪਾ ਦਈਏ ਬਾਬੇ?
ਹਾਂਜੀ। ਪੈਂਤੀ ਕਰ ਦੋ, ਪੈਂਤੀ।
ਪੈਂਤੀ ਕਰਤਾ ਵੀਰੇ, ਪੰਜ ਚੱਲ ਤਾਂ ਪੈਂਤੀ ਕਰਤਾ ਮੇਰੇ ਵੀਰੋ।
ਅਠਾਈ ਤੋਂ ਸਿੱਧਾ ਸੱਤ ਹਜ਼ਾਰ ਹੋਰ।
ਆਹਾ ਘੋੜਾ
ਬਾਈ ਨੇ ਵੱਡਾ ਹੀ ਅਹ, ਮਾਰਿਆਗਾ, ਬੜਕ ਜੀ ਮਾਰਤੀ, ਪੂਰਾ ਸੱਤ ਹਜ਼ਾਰ ਜਾ ਕੇ ਪਾਤਾ ਤੇ ਪੰਜਾਬ ਦੇ ਵਿੱਚ। ਗੱਲ ਵੱਡੀ ਹੋਈ ਪਈ ਆ ਮਿੱਤਰੋ। ਆ ਕਰਤਾਰ ਵਾਲਿਆਂ ਦੀ
ਛੇ ਪੈਂਤੀ ਤੋਂ ਬਾਅਦ ਕੋਈ ਹੈਗਾ?
ਪੈਂਤੀ ਹਜ਼ਾਰ ਜੀ।
ਲੋ ਜੀ, ਕੋਈ ਹੋਰ ਹੈਗਾ ਵੀਰ ਜਿਹੜਾ ਛੇ ਲੱਖ ਤੇ ਪੈਂਤੀ ਹਜ਼ਾਰ ਤੋਂ ਅੱਗੇ ਲਾਉਣਾ ਚਾਹੁੰਦਾ? ਨਿਊ ਹਾਲੈਂਡ ਛੱਤੀ ਤੀਹ, ਅਠਾਰਾਂ ਮਾਡਲ, ਫਾਸਟ ਓਨਰ ਦਾ ਟਰੈਕਟਰ ਹੈ ਜੀ।
ਬੜੀ ਮਾੜਾ ਜਿਹਾ ਬਾਂਹ ਹੋਣ ਲੱਗੇ ਦੀ ਯਾਰ।
ਬਾਂਹ ਦਾ ਤਾਂ ਫਿਰ ਆਹ ਹੋ ਜਾਂਦਾ ਨਾ, ਜ਼ੋਰ ਜ਼ਾਰ ਲੱਗਿਆ ਹੋਇਆ ਜਿੰਮ ਚ।
ਪੰਦਰਾਂ ਹਜ਼ਾਰ ਹੋਰ। ਬੁੱਢਾ ਪਿੰਡ ਚ ਰਹਿਣਾ ਚਾਹੀਦਾ ਵੀ ਘੋੜਾ ਕੌਣ ਨਹੀਂ ਹੁੰਦਾ, ਕਰਦੇ ਕੌਣ ਨਹੀਂ ਹੁੰਦਾ, ਪਿੰਡ ਵਾਲੇ ਕੰਮ ਕਰਦੇ।
ਬੂਟੇ ਦਾ ਤਾਂ ਮੂੰਹ ਸੁੱਕਣ ਲੱਗ ਗਿਆ, ਹੁਣ ਬੂਟਾ ਨਹੀਂ ਬੋਲਦਾ।
ਉਧਰ ਉਧਰ ਕਿੰਨਾ ਕਹਿੰਦਾ ਬਾਈ? ਲਓ ਜੀ, ਉਹ ਬਾਈ ਨੇ ਇੱਥੇ
ਕਿਹਨੇ ਕਿਹਾ ਚਾਲੀ
ਆ ਲੈ
ਚਾਲੀ ਆ ਗਿਆ ਬਾਈ।
ਬਾਈ ਦਾ ਚਾਲੀ ਹੋ ਗਿਆ।
ਉੱਧਰ ਹਜ਼ਾਰ, ਇੱਧਰ ਚਾਰ ਤੇ ਸੱਤ ਹਜ਼ਾਰ ਇਕੱਠਾ ਪੈਂਦਾ ਮਿੱਤਰੋ। ਛੇ ਲੱਖ ਚਾਲੀ ਹੋ ਗਿਆ।
ਚਾਲੀ ਹੋ ਗਿਆ ਇਕੱਠਾ, ਕਿਤੇ ਦਸ ਕਿਤੇ ਸੱਤ।
ਪੈ ਗਏ ਪੜਾਕੇ।
ਐਂਡ ਹੁਣ ਕਿਹਦੇ ਘਰੇ ਜਾਂਦਾ ਆਹ ਘੋੜਾ ਅੱਜ ਸ਼ਾਮ ਨੂੰ?
ਕਿਹਦੇ ਘਰੇ ਜਾਣਾ ਇਹ ਟਰੈਕਟਰ?
ਕਿਹਦਾ ਵੰਡੂਗਾ ਲੱਡੂ ਅੱਜ ਸ਼ਾਮ ਨੂੰ ਦੇਖੋ। ਬਾਈ ਲਾਈ ਜਾਂਦਾ ਘਰੇ ਫੋਨ, ਕਹਿੰਦਾ ਪਾ ਦਈਏ ਪੰਜਾਹ ਹਜ਼ਾਰ ਹੋਰ। ਘਰ ਦਾ ਤਾਂ ਪੁੱਛੀ ਜਾਂਦਾ, ਲੱਗਦਾ ਅੱਜ ਲੈ ਕੇ ਹੀ ਜਾਣਾ ਬਾਈ ਨੇ। ਉਧਰ ਕਹਿੰਦੇ ਬਗਾਲੀਆਂ ਨੇ ਵੀ ਹੋਟਲ ਦਾ ਲੱਡੂ ਨਵੇਂ ਬਣਾ ਲਏ, ਦੇਖੇ ਕਿਹੜਾ ਲੈ ਕੇ ਜਾਂਦਾ।
ਛੇ ਲੱਖ ਤੇ ਚਾਲੀ ਹਜ਼ਾਰ ਤੇ ਗੱਲ ਪਹੁੰਚ ਗਈ। ਲਓ ਜੀ, ਪਾਓ ਹਜ਼ਾਰ ਹੋਰ।
ਚਾਲੀ ਬਾਈ ਕਿਹਦਾ ਜੀ?
ਭਾਈ ਗੱਲ ਕਰਦੇ ਕਹਿੰਦੇ ਹਜ਼ਾਰ
ਮੈਂ ਕਿਹਾ ਬਾਈ ਉਹ ਪੁੱਛਦਾ, ਕਹਿੰਦਾ ਪਾ ਦਈਏ ਪੰਜਾਹ ਹੋਰ।
ਪੰਤਾਲੀ ਕਰਦੇ ਸਾਡਾ ਯਾਰ।
ਪੰਤਾਲੀ ਬਾਈ।
ਚਾਰ ਹੋਰ ਪਤਾ ਮਿੱਤਰੋ, ਪੰਤਾਲੀ ਹੋ ਗਿਆ।
ਨਹੀਂ, ਚਾਲੀ ਕਰਿਆ ਸੀ ਕਿਸੇ ਚਾਲੀ ਉਹਨਾਂ ਨੇ ਕੀਤਾ ਸੀਗਾ। ਕਿੰਨਾਂ ਨੇ ਦੱਸੋ ਪਹਿਲਾਂ? ਪੰਤਾਲੀ ਪੱਗ ਵਾਲੀ ਨਹੀਂ ਖੜੀ ਸੀ, ਕੋਲ ਆਈ ਜਾਂਦੀ ਮੈਨੂੰ ਹਰਨੇਕ ਨੇ।
ਉਹਦਾ ਹਜ਼ਾਰ, ਇਹਨਾਂ ਦਾ ਚਾਰ ਹਜ਼ਾਰ ਪੰਜ ਹੋ ਜਾਂਦਾ ਬਸ।
ਇਹਨਾਂ ਨੇ ਪੰਤਾਲੀ ਕਰਤਾ, ਚਾਰ ਹਜ਼ਾਰ ਹੋ ਗਿਆ।
ਕੀ ਖਿਆਲ ਹੈ?
ਮੇਰੇ ਖਿਆਲ ਚ ਮੈਨੂੰ ਤਾਂ ਲੱਗਦਾ ਇਹ ਪੰਦਰਾਂ ਟੱਪੂ, ਪੰਜਾਹ ਟੱਪੂ। ਹੂੰ
ਤੇ ਬਾਬੇ ਘੋੜਾ ਵੀ ਜਮਾਂ ਨਵਾਂ ਪਿਆ, ਤੂੰ ਆ ਵੇਖ, ਅਰੇ ਬੰਦਾ ਫੋਟੋ ਵੇਖ ਲੈ ਆਪਦੀ ਵਿੱਚ।
ਨਵਾਂ ਨਵਾਂ ਤਾਂ ਹੈਗਾ ਬਾਈ।
ਸੌ ਹੀ ਪਾ ਦੋ, ਸੌ ਹੀ ਪਾ ਦੋ।
ਅਸੀਂ ਜਿੰਨਾ ਕੁ ਜ਼ੋਰ ਹੈਗਾ ਸੀ ਪਹਿਲਾਂ
ਲਾ ਦੇ ਬੋਲੀ ਯਾਰ, ਕੁਛ ਨਹੀਂ ਹੁੰਦਾ। ਉਹ
ਬਾਈ ਲਾਊਗਾ ਸੌ
ਲਾਤਾ
ਨੇੜੇ ਨੇੜੇ ਜਾਣ ਦੇ, ਕੁਛ ਨਹੀਂ ਹੁੰਦਾ।
ਰੁਪਈਆ ਯਾਰ।
ਬਾਈ। ਤੂੰ ਲਾ ਹੁਣ, ਅਸੀਂ ਤਾਂ ਜਿੰਨਾ ਜ਼ੋਰ ਹੈਗਾ ਸੀ ਲਾਤਾ।
ਬਾਈ ਲਾਊ, ਬਾਈ ਲਾਊ।
ਕੁਆਲਿਟੀ ਨਹੀਂ ਪੂਰੀ ਬਾਈ ਨੂੰ।
ਬਾਈ ਦਾ ਸਵਾਦ ਲੈਣਾ ਹੈ, ਕਹਿੰਦਾ ਆਪਾਂ ਸਿਕਿਉਰਿਟੀ ਨਹੀਂ ਭਰੀ।
ਓਏ ਫਿਰ ਦੋ ਧੱਪੇ ਬਾਈ ਓਏ।
ਆ ਜਾ ਬਾਬੇ, ਹੁੰਦਾ ਮ- ਕੱਪੜਾ ਵੱਜ ਗਿਆ ਟਰੈਕਟਰ ਤੇ, ਆ ਜਾ ਆ ਜਾ ਆ ਜਾ।
ਛੇ ਲੱਖ ਤੇ ਪੰਤਾਲੀ ਹਜ਼ਾਰ ਤੇ ਗੱਲ ਮਿੱਤਰੋ ਖੜੀ ਹੈ।
ਹੁੰਦਾ ਚਾਬੀ ਰਹਿ ਗਈ ਕੱਲੀ ਫੜਨ
ਛੇ ਲੱਖ ਪੰਜਾਹ ਹਜ਼ਾਰ ਚ ਜਾਊ ਗੱਲ।
ਆ ਜਾ।
ਚਾਲੀ ਛਿਆਲੀ
ਚਾਰੀ ਕਰਤਾ ਬਾਈ ਨੇ। ਹੁਣ ਤਾਂ ਬਾਈ ਚਾਬੀ ਜਮਾ ਹੱਥ 'ਚ ਆ ਗਈ ਯਾਰ।
ਕਰ ਗਏ ਪੰਜਾਹ।
ਬਾਈ ਮਾੜੋ ਕੱਪੜਾ।
ਬਾਈ ਲੈ ਵੀ ਆ ਗਿਆ ਹੌਲੀ ਹੌਲੀ ਉਹਨਾਂ ਦੇ।
ਸੰਤਾਲੀ ਕਰਦੇ।
ਸੰਤਾਲੀ ਬਾਈ।
ਸੰਤਾਲੀ।
ਸੰਤਾਲੀ ਹੋ ਗਿਆ ਜੀ। ਅੜਤਾਲੀ ਘਰ ਬਾਪੂ ਕਹਿੰਦਾ ਕਾ ਮੁੰਡਿਓ
ਲਾਈ ਰੱਖੀ ਫੋਨ ਹੁਣ।
ਸਾਡੇ ਹੋ ਗਿਆ ਸਾਢੇ।
ਫੋਨ ਲਾ ਲਾ ਕੀ ਬਾਈ ਚੱਕੀ ਜਾਂਦਾ ਰੇਸ।
ਲਓ ਜੀ, ਸੰਤਾਲੀ ਤੋਂ ਤਿੰਨ ਹਜ਼ਾਰ ਹੋਰ ਰੁਪਈਆ ਘਟਾ, ਸਾਢੇ ਛੇ ਤੇ ਗੱਲ ਪਹੁੰਚ ਗਈ।
ਕਹਿੰਦੇ ਬਾਪੂ ਨੇ ਫੋਨ ਲਾਇਆ ਵਾ, ਉਹ ਕਹਿੰਦਾ ਕੋਈ ਚੱਕਰ ਨਹੀਂ, ਘਰੇ ਲੈ ਕੇ ਜਾਣਾ ਅੱਜ।
ਇਕਵੰਜਾ ਟੱਪ ਗਿਆ, ਮੇਰੀ ਗੱਲ ਸੱਚੀ ਹੋ ਗਈ।
ਹੁਣ ਤਾਂ ਚਾਬੀ ਦੇ ਵਿੱਚ ਛੱਲਾ ਹੀ ਪਾਉਣ ਵਾਲਾ ਰਹਿ ਗਿਆ।
ਗਰਾਰੀ ਫਸ ਗਈ, ਗਰਾਰੀ ਪੂਰੀ।
ਤਰਵੰਜਾ।
ਇਕਵੰਜਾ।
ਹੁਣ ਤਾਂ ਬਾਤ ਦਾ ਬਾਈ ਦੋ ਤਰਵੰਜਾ।
ਦੋ ਪਾਓ ਭਾਈ, ਇਕਵੰਜਾ ਹੋ ਗਿਆ।
ਹੁਣ ਆਪਣਾ
ਕਿੰਨਾ ਇਕਵੰਜਾ ਕਰਤਾ ਬਾਈ ਨੇ? ਤਰਵੰਜਾ।
ਮੁੜ ਕੇ ਲਾਈਵ ਚ ਰਾਹ ਪੈਣਾ ਉਹ ਮੁੰਡਾ।
ਹਾਂ, ਦੋ ਕੁ ਮਿੰਟ।
ਲਓ ਵੀ ਮਿੱਤਰੋ, ਗੱਲ ਤਰਵੰਜਾ ਤੇ ਖੜੀ ਹੈ।
ਹਰਪ੍ਰੀਤ ਵੱਲੋਂ ਛੇ ਲੱਖ ਤੇ ਤਰਵੰਜਾ ਹਜ਼ਾਰ ਆ ਵੀਰ, ਅੱਗੇ ਬੋਲੀ ਚੱਲਣੀ ਆ।
ਛੇ ਲੱਖ ਤਰਵੰਜਾ, ਚੁਰੰਜਾ
ਚੁਰੰਜਾ ਕਰੋ ਜੀ।
ਚੁਰੰਜਾ ਕਰਤਾ ਬਾਈ ਨੇ।
ਹੋ ਗਿਆ ਜੀ।
ਇਹਨਾਂ ਦਾ ਇਕੱਠੇ ਹੋਏ ਫੇਰ ਭਾਵੇਂ ਉੱਤੋਂ
ਕੀ ਖਿਆਲ ਹੈ?
ਚੱਲੂਗੀ ਹਜੇ, ਹਜੇ ਕਿੱਥੇ ਹਟਦੇ ਆ? ਬਾਪੂ ਨੇ ਕੰਨ ਨੂੰ ਫੋਨ ਲਾ ਲਿਆ।
ਹੁਣ ਵਧੂ ਤਰਵੰਜਾ
ਬਸ।
ਇੱਕ ਮਿੰਟ, ਉਧਰ ਫੋਨ।
ਪਚਵੰਜਾ ਹੋ ਗਿਆ ਭਾਈ।
ਪਚਵੰਜਾ।
ਡਰਾਉਣੇ ਵੀ ਆ।
ਛੇ ਪਚਵੰਜਾ।
ਉਹ ਤਾਂ ਥੋੜਾ ਥੋੜਾ ਜਿਹਾ ਹਜ਼ਾਰ ਹਜ਼ਾਰ ਵੱਧਦਾ।
ਛੇ ਲੱਖ ਪਚਵੰਜਾ ਹਜ਼ਾਰ।
ਗੋਪੀ
ਹਰਪ੍ਰੀਤ ਦੇ ਵੱਲੋਂ ਛੇ ਲੱਖ ਤੇ ਪਚਵੰਜਾ ਹਜ਼ਾਰ ਤੇ ਬੋਲੀ ਖੜੀ ਆ ਵੀਰੋ।
ਆ ਚੱਕ ਭਾਈ।
ਫੋਨ
ਕੰਨ ਨਾਲ ਫੋਨ ਲਾ ਕੇ ਨਾ ਫੋਨ ਨਹੀਂ ਕੱਢਦਾ, ਉਧਰੋਂ ਵੱਧਦਾ ਇਕੱਠਾ।
ਫੋਨ ਨਾ ਕੱਟੀ।
ਦਲੇਰੀ ਫੋਨ ਤੇ ਮਿਲਦੀ ਆ ਬਾਈ ਨੂੰ।
ਚੱਲੋ ਕਹਿੰਦਾ,
ਚੱਲੋ ਬਾਈ ਇਹਦਾ
ਚੱਲੋ ਬਾਈ ਕਹਿੰਦਾ। ਛਪੰਜਾ ਹੋ ਗਿਆ, ਸਤਵੰਜਾ ਹੋ ਗਿਆ ਮਿੱਤਰੋ।
ਹੁਣ ਫੋਨ ਸਾਲ ਲੈ ਲਿਆ ਕਰੋ, ਬੋਲਿਆ।
ਸਤਵੰਜਾ ਹੋ ਗਈ।
ਸਤਵੰਜਾ।
ਚੱਕ ਅਠਵੰਜਾ।
ਚੱਕ ਅਠਵੰਜਾ।
ਫੜੀ ਮਾੜਾ ਜਿਹਾ ਫੋਨ ਨੂੰ
ਹੁਣ ਤਾਂ ਦੋ ਦੀ ਕਮੀ ਮਾ।
ਨਾ ਤਾਂ
ਨਾਟ ਹੋ ਗਿਆ, ਨਾਟ ਨਾਟ ਸੱਠ ਹੀ ਹੋ ਗਿਆ।
ਸੱਠ ਸੱਠ ਕਰਤਾ ਮੇਰੇ ਵੀਰੇ, ਪੂਰੇ ਹੀ ਕਰਤੇ ਕਹਿੰਦੇ।
ਇਹਨੂੰ ਵਣ ਚ ਕਰੀ ਯਾਰ, ਵਣ ਚ ਉਹ ਚ ਫਾਈਲ ਚ ਗਿੱਲੇ ਚ ਕਰਿਆ ਪਿਆ
ਕਰਦਾ ਚੱਲੀ ਜਾਂਦਾ, ਕੱਟਿਆ ਤਾਂ ਨਹੀਂ ਗਿਆ? ਚੱਲੀ ਜਾਂਦੀ ਆ।
ਮੈਂ ਜਰਾ ਵੀਡੀਓ ਦੇਖੀ, ਕੱਟੀ ਨਹੀਂ ਪਈ ਯਾਰ ਤੇਰੀ।
ਹੁਣ ਕੱਟੀ ਗਈ।
ਫੜਾ ਦੇ ਦੁਬਾਰੇ, ਲਾ ਕੇ ਫੜਾ ਦੇ ਬਾਈ, ਲਾ ਕੇ ਫੜਾ ਦੇ ਮੈਨੂੰ।
ਇਕਾਹਠ ਚੱਕ
ਨਾਲ ਹੀ ਹਜ਼ਾਰ ਲਓ ਵੀ ਪੈ ਗਿਆ ਮਿੱਤਰੋ ਗਾਹ ਪੂਰਾ।
ਉਹ ਪੈ ਗਿਆ ਡਾਟ।
ਪਾ ਦੇ ਹਜ਼ਾਰ ਪਾ ਕੇ ਹੀ ਫੋਨ ਲਾ
ਛੇ ਲੱਖ ਤੇ ਸੱਠ ਹਜ਼ਾਰ ਦੀ ਗੱਲ ਬਣੀ ਆ। ਇਕਾਹਠ ਹੋ ਗਿਆ, ਇਕਾਹਠ ਹੋ ਗਿਆ ਭਾਈ।
ਇਕਾਹਠ ਹੋ ਗਿਆ ਬਾਈ, ਬਾਹਠ, ਛੇ ਲੱਖ ਬਈ ਬਾਹਠ ਹਜ਼ਾਰ ਤੇ ਪਹੁੰਚ ਗਈ ਗੱਲ। ਚਾਰ ਲੱਖ ਪਚੱਤਰ ਹਜ਼ਾਰ ਤੋਂ ਬੋਲੀ ਜਿਹੜੀ ਸ਼ੁਰੂ ਹੋਈ ਸੀ।
ਕਿਆ ਗੱਲ ਕਰਦਾ ਹੈ, ਕਿਆ ਗੱਲ ਕਰਦਾ ਹੈ?
ਕਿਆ ਗੱਲ ਕਰਾਂ ਵੀਰੇ, ਕੀ ਗੱਲ ਕਰੀਏ ਹੈ ਜੀ? ਹਾਂਜੀ,
ਛੇ ਲੱਖ ਤੇ ਬਾਹਠ ਹਜ਼ਾਰ ਆਉਂਦਾ ਸੁਭਾਅ ਜਿਹੜੇ ਵੀਡੀਓ ਦੇਖੀ ਜਾਂਦੇ ਨੇ, ਕਰੋ ਕਮੈਂਟ।
ਪੂਰਾ ਫੁੱਲ
ਬੱਲੇ ਇਹਨਾਂ ਨੇ ਕਰਤਾ ਕਰਕੇ ਤਰੇਹਠ ਹੋ ਲੱਗਾ ਹੋਵੇ ਛੇ ਲੱਖ ਤੇ ਤਰੇਹਠ ਹਜ਼ਾਰ।
ਕਿਆ ਛੇ ਲੱਖ ਤਰੇਹਠ।
ਇਹ ਵੀ ਬੰਦੇ ਪੂਰੇ ਹੋਣੇ ਕੱਲ ਨੇ, ਕਹਿੰਦੇ ਉਹਦਾ ਵੱਧਾ ਹੈ, ਛੱਡਦੇ ਇਹ ਵੀ ਨਹੀਂ ਹੈਗੇ।
ਹਾਂ,
ਉਹ ਸੱਤਰ ਹੀ ਕਰ ਦਿਓ ਤੁਸੀਂ, ਨਿਬੜੋ ਕੰਮ। ਲੈ ਵੀ ਫੋਨ ਇੱਧਰ ਵੀ ਲੱਗ ਗਿਆ ਮਿੱਤਰੋ, ਫੋਨ ਇੱਧਰ ਵੀ ਲੱਗ ਗਿਆ,
ਛੇ ਲੱਖ ਵੀਰੇ ਤਰੇਹਠ ਹਜ਼ਾਰ ਤੇ ਪਹੁੰਚ ਗਈ ਬੋਲੀ।
ਕਹਿੰਦੇ ਫੋਨ ਲਾਣੇ ਹੁਣ ਦੇਖਦੇ ਆ।
ਫੋਨ ਲੱਗ ਗਏ,
ਫੋਨ ਤੇ ਹੀ ਹੁੰਦਾ ਜਿਹੜਾ ਹੁੰਦਾ ਕੰਮ, ਫੋਨ ਨਾਲ ਹੀ।
ਫੋਨਾਂ ਨਾਲ ਫੋਨ ਭਿੜ ਗਏ।
ਹਾਂ
ਸਮਝ ਲਓ ਦੋ ਘੱਟ ਵਗ ਗਏ ਸਹੀ।
ਘਰੋਂ ਵੀ ਪੁੱਛਣਾ ਜ਼ਰੂਰੀ ਆ।
ਬਿਲਕੁਲ, ਰਾਏ ਕਰਦਾ ਬਾਈ, ਜ਼ਰੂਰੀ ਆ ਰਾਏ ਤਾਂ।
ਉਹ ਕਹਿੰਦੇ ਘਰੇ ਲੈ ਕੇ ਆਉਣਾ ਅੱਜ।
ਹਾਂ,
ਆ ਲਓ ਜੀ,
ਆ ਉਹਨਾਂ ਨੇ ਤਾਂ ਵਾਢੀ।
ਖੜ ਜਾ, ਹੁਣ ਹੋ ਗਿਆ ਕੰਮ ਬਹੁਤਾ ਆ।
ਹਾਂਜੀ, ਛੇ ਤਰੇਹਠ ਜੀ। ਛੇ ਤਰੇਹਠ ਤੋਂ ਬਾਅਦ ਬਾਈ।
ਛੇ ਲੱਖ ਤਰੇਹਠ ਹਜ਼ਾਰ ਰੁਪਇਆ ਹਰਨੇਕ ਸਿੰਘ ਵੱਲੋਂ ਵੀ। ਹੋਰ ਜੀ ਦੱਸੋ। ਇੱਕ ਦੋ ਤਿੰਨ ਕਰਨੇ ਆ ਵੀ ਹਰਨੇਕ ਸਿੰਘ ਵੱਲੋਂ ਹੋਣੀ ਛੇ ਲੱਖ ਤਰੇਹਠ ਹਜ਼ਾਰ।
ਛੇ ਲੱਖ ਤੇ ਤਰੇਹਠ ਹਜ਼ਾਰ ਹਰਨੇਕ ਸਿੰਘ ਬਾਈ ਨੇ ਲਾਇਆਗਾ।
ਬਾਈ ਹੋਰ ਹੈਗਾ? ਇੱਕ ਦੋ ਤਿੰਨ ਕਰ ਦਈਏ, ਹੋਰ ਤਾਂ ਨਹੀਂ ਗਾਣੇ ਲਾਉਣੇ? ਬਸ ਇੱਕ ਓਕੇ ਕਹਿੰਦੇ।
ਲੈ ਵੀ
ਫੜੀ ਫੋਨ ਓਏ।
ਲੈ ਲੈ ਚੱਕ ਹੁਣ ਕਰਾਓ ਇੱਕ ਦੋ ਤਿੰਨ।
ਇੱਕ ਦੋ ਤਿੰਨ ਹੋਣ ਲੱਗੇ ਆ। ਛੇ ਲੱਖ ਤਰੇਹਠ ਹਜ਼ਾਰ ਹਰਨੇਕ ਸਿੰਘ ਵੱਲੋਂ, ਜੇ ਕਿਸੇ ਨੇ ਬੋਲੀ ਲਾਉਣੀ ਲਾ ਸਕਦਾ।
ਮੌਕਾ ਹੈਗਾ ਬਾਈ ਹਜੇ ਵੀ ਕਿਸੇ ਕੋਲ। ਨੀਲਾ ਘੋੜਾ ਵੇਖ ਲਓ, ਹੱਥ ਨੂੰ ਘਰੇ ਹੋਣਾ ਚਾਹੀਦਾ।
ਹਰਨੇਕ ਸਿੰਘ ਵੱਲੋਂ ਛੇ ਲੱਖ ਤੇ ਤਰੇਹਠ ਹਜ਼ਾਰ ਚ ਬੋਲੀ ਟੁੱਟਦੀ ਆ, ਫੇਰ ਨਾ ਕਿਉਂ। ਹਾਂਜੀ, ਲੈ ਵੀ ਇੱਕ ਦੋ ਤਿੰਨ ਤੇ ਛੇ ਲੱਖ ਤਰੇਹਠ ਹਜ਼ਾਰ ਦੀ ਬੋਲੀ ਹਰਨੇਕ ਸਿੰਘ ਨਾਲ ਟੁੱਟ ਗਈ।
ਇੱਕ ਦੋ ਤਿੰਨ ਕਰ।
ਲਓ ਜੀ, ਵਧਾਈਆਂ।
ਚਲੋ ਬਾਈ, ਬਹੁਤ ਬਹੁਤ ਵਧਾਈਆਂ ਹਾਂ ਬਾਈ ਯਾਰ।
ਲਓ ਜੀ,
ਲਓ ਬਾਈ, ਤੁਹਾਨੂੰ ਬਾਈ ਬਹੁਤ ਬਹੁਤ ਵਧਾਈਆਂ। ਆ ਬਾਈ ਨੇ ਲੈ ਗਿਆ ਨੀਲਾ ਘੋੜਾ।
ਆ ਬਾਈ ਨੇ ਕਾਲੇ ਬਾਗਾਂ ਦੇ ਵਿੱਚੋਂ ਟਰੈਕਟਰ ਲੈ ਲਿਆ।
ਲਓ ਬਾਈ, ਆ ਜਾ।
ਕੀ ਨਾਮ ਆ ਜੀ ਆਪਣਾ? ਪਿੰਡ ਕਿਹੜਾ ਜੀ? ਕਿਹੜਾ ਜ਼ਿਲ੍ਹਾ ਪੈ ਜਾਂਦਾ? ਠੀਕ ਹੈ, ਤੇ ਬਹੁਤ ਬਹੁਤ ਮੁਬਾਰਕਾਂ ਤੁਹਾਨੂੰ ਜੀ ਟਰੈਕਟਰ ਦੀਆਂ।
ਘੋੜੇ ਦਾ ਬਹਿ ਕੇ ਦਿਖਾ ਫਿਰ ਸਾਰਿਆਂ ਨੂੰ ਯਾਰ।
ਤੇ ਲਓ ਜੀ, ਆ ਬਾਪੂ ਨੇ ਮਾਰਤੀ ਮੱਲ ਪਿੰਡ ਰੌਤੇ ਦੇ ਵਿੱਚ। ਕੀ ਖਿਆਲ ਆ ਫਿਰ, ਕਰੋ ਕਮੈਂਟ।
ਬਹਿ ਜਾ ਬਾਈ ਟਰੈਕਟਰ ਤੇ ਹੁਣ।
ਕਿੰਨੇ ਦੀ ਟੁੱਟੀ ਆ ਬੋਲੀ? ਛੇ ਲੱਖ
ਲੱਖ ਛੇ ਲੱਖ ਤਰੇਹਠ ਹਜ਼ਾਰ ਦੀ। ਲਓ ਜੀ, ਬਾਈ ਨੇ ਟਰੈਕਟਰ ਛੇ ਲੱਖ ਤਰੇਹਠ ਹਜ਼ਾਰ ਦਾ ਲੈ ਲਿਆ।
ਮਾਰ ਕੇ।
Model, first owner tractor.
ਪਿੰਡ ਕਿਹੜਾ ਦੱਸਿਆ ਬਾਈ ਦਾ? ਬਾਗ। ਠੀਕ ਹੈ ਜੀ, ਸਵਰਾਜ ਟਰੈਕਟਰ ਦੀ ਏਜੰਸੀ ਚ ਆ ਬਾਈ। ਹੂੰ, ਬਾਘਾ ਪੁਰਾਣਾ।
ਬਹੁਤ ਭਾਈ ਮੁਬਾਰਕਾਂ ਬਾਈ ਨੂੰ।
ਬਹੁਤ ਬਹੁਤ ਵਧਾਈਆਂ ਬਾਈ ਜੀ, ਬਹੁਤ ਬਹੁਤ ਵਧਾਈਆਂ ਜੀ। ਲਓ ਜੀ, ਬਾਈ ਦੇ ਜਿਹੜਾ ਕਰਮਾਂ ਚ ਸੀ ਇਹ ਟਰੈਕਟਰ, ਇਹ ਬਾਈ ਨੂੰ ਮਿਲ ਗਿਆ। ਤੇ ਲਓ ਜੀ, ਹੁਣ ਅੱਗੇ ਬੋਲੀ ਸ਼ੁਰੂ ਕਰਦੇ ਹਾਂ।